ਮੈਲਬਰਨ ਪੁਲਿਸ ਨੇ 10 ਮਿਲੀਅਨ ਡਾਲਰ ਦੀ ਚੋਰੀ ਦੇ ਰੈਕੇਟ ਦਾ ਪਰਦਾਫਾਸ਼ ਕੀਤਾ ਹੈ। ਇਸ ਦੇ ਵਿੱਚ ਭਾਰਤੀ ਨਾਗਰਿਕਾਂ ਸਮੇਤ 19 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਗ੍ਰਿਫਤਾਰ ਕੀਤੇ ਗਏ ਲੋਕਾਂ ਦੇ ਵਿੱਚ 21 ਤੋਂ 54 ਸਾਲ ਦੀ ਉਮਰ ਦੇ 6 ਪੁਰਸ਼ ਅਤੇ ਇੱਕ ਔਰਤ ਸ਼ਾਮਲ ਹਨ, ਜਿਨ੍ਹਾਂ ਤੇ 25,000 ਡਾਲਰ ਤੋਂ ਲੈ ਕੇ 1,36,000 ਡਾਲਰ ਚੋਰੀ ਕਰਨ ਦੇ ਦੋਸ਼ ਹਨ। ਵਿਕਟੋਰੀਆ ਪੁਲਿਸ ਨੇ ਮੈਲਬਰਨ ਦੇ ਸਭ ਤੋਂ ਵੱਡੇ ਕਥਿਤ ਸੰਗਠਿਤ ਪਰਚੂਨ ਚੋਰੀ ਗਰੋਹ ਦਾ ਪਰਦਾਫਾਸ਼ ਕੀਤਾ ਹੈ, ਜਿਨ੍ਹਾਂ ਨੇ ਪਿਛਲੇ 5 ਮਹੀਨਿਆਂ ਦੇ ਵਿੱਚ 10 ਮਿਲੀਅਨ ਡਾਲਰ ਦੀ ਚੋਰੀ ਕੀਤੀ ਹੈ। ਇਹ ਗਰੋਹ, ਜਿਸ ਵਿੱਚ ਕਥਿਤ ਤੌਰ ਤੇ ਅਸਥਾਈ ਵੀਜ਼ਾ ਤੇ ਜ਼ਿਆਦਾਤਰ ਭਾਰਤੀ ਨਾਗਰਿਕ ਸ਼ਾਮਲ ਹਨ, ਨੇ ਮੈਲਬਰਨ ਦੇ ਵਿੱਚ ਪ੍ਰਮੁੱਖ ਸੁਪਰ ਮਾਰਕੀਟਾਂ 'ਚ ਇਹਨਾਂ ਨੂੰ ਨਿਸ਼ਾਨਾ ਬਣਾਇਆ ਹੈ। ਇਸ ਗਰੋਹ ਨੇ ਬੇਬੀ ਫਾਰਮੂਲਾ, ਦਵਾਈਆਂ, ਵਿਟਾਮਿਨ, ਚਮੜੀ ਦੀ ਦੇਖਭਾਲ ਕਰਨ ਵਾਲੇ ਉਤਪਾਦ ਜਾਣੀ ਕਿ ਬਿਊਟੀ ਪ੍ਰੋਡਕਟ, ਇਲੈਕਟ੍ਰੋਨਿਕ ਟੁੱਥਬਰਸ਼ ਅਤੇ ਟਾਇਲਟਰੀ ਸਮੇਤ ਕਈ ਹੋਰ ਚੀਜ਼ਾਂ ਚੋਰੀ ਕੀਤੀਆਂ ਹਨ। ਜਾਂਚਕਰਤਾਵਾਂ ਦਾ ਕਹਿਣਾ ਹੈ ਕਿ ਇਹ ਸਮੂਹ ਇੱਕ ਤਾਲਮੇਲ ਵਾਲੇ ਨੈਟਵਰਕ ਦੇ ਅਧੀਨ ਕੰਮ ਕਰਦਾ ਸੀ ਤੇ ਚੋਰੀ ਕੀਤੇ ਸਮਾਨ ਨੂੰ ਮੁਨਾਫੇ ਲਈ ਗੈਰਕਾਨੂੰਨੀ ਵੇਚਣ ਵਾਲਿਆਂ ਦੀ ਮਦਦ ਕਰਦਾ ਸੀ। ਜਾਂਚਕਰਤਾਵਾਂ ਦਾ ਕਹਿਣਾ ਸੀ ਕਿ ਇਹ ਸਮੂਹ ਇੱਕ ਤਾਲਮੇਲ ਵਾਲੇ ਨੈਟਵਰਕ ਦੇ ਅਧੀਨ ਕੰਮ ਕਰਦਾ ਸੀ ਅਤੇ ਚੋਰੀ ਕੀਤੇ ਗਏ ਸਮਾਨ ਨੂੰ ਮੁਨਾਫੇ ਨਾਲ ਅੱਗੇ ਵੇਚਦਾ ਸੀ। ਪੂਰਬੀ ਖੇਤਰ ਡਿਵੀਜ਼ਨ 1 ਦੇ ਜਾਂਚ ਅਤੇ ਜਵਾਬ ਪ੍ਰਬੰਧਕ ਡਿਟੈਕਟਿਵ ਐਕਟਿੰਗ ਇੰਸਪੈਕਟਰ ਰਾਚੇਲ ਸਿਆਵਰੇਲਾ ਨੇ ਇਸ ਕਾਰਵਾਈ ਨੂੰ ਵੱਡੀ ਸਫਲਤਾ ਦੱਸਿਆ ਹੈ। ਉਹਨਾਂ ਨੇ ਕਿਹਾ ਹੈ ਕਿ ਹਾਲ ਹੀ ਦੇ ਸਮੇਂ ਵਿੱਚ ਸੰਗਠਿਤ ਪਰਚੂਨ ਚੋਰੀ ਨੂੰ ਨਿਸ਼ਾਨਾ ਬਣਾਉਣ ਲਈ ਸਾਡੇ ਦੁਆਰਾ ਕੀਤੇ ਗਏ ਸਭ ਤੋਂ ਮਹੱਤਵਪੂਰਨ ਕਾਰਜਾਂ ਦੇ ਵਿੱਚੋਂ ਇੱਕ ਰਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਅਸੀਂ ਦੋਸ਼ ਲਗਾਏ ਹਨ ਕਿ ਇਸ ਗਰੋਹ ਨੇ ਨਾ ਸਿਰਫ ਆਪਣੇ ਲਈ ਚੋਰੀ ਕੀਤੀ ਹੈ, ਸਗੋਂ ਚੋਰੀ ਕੀਤੇ ਹੋਏ ਸਮਾਨ ਨੂੰ ਮੁਨਾਫਾ ਕਮਾਉਣ ਲਈ ਅੱਗੇ ਵੀ ਵੇਚਿਆ ਹੈ। ਉਹਨਾਂ ਦੱਸਿਆ ਹੈ ਕਿ ਗ੍ਰਿਫਤਾਰ ਕੀਤੇ ਗਏ ਲੋਕਾਂ ਦੇ ਵਿੱਚ 21 ਤੋਂ 54 ਸਾਲ ਦੀ ਉਮਰ ਦੇ 6 ਪੁਰਸ਼ ਅਤੇ ਇੱਕ ਔਰਤ ਸ਼ਾਮਲ ਹਨ, ਜਿਨ੍ਹਾਂ ਤੇ 25,000 ਡਾਲਰ ਤੋਂ ਲੈ ਕੇ 1,36,000 ਡਾਲਰ ਦੇ ਵਿਚਕਾਰ ਦੀਆਂ ਚੋਰੀਆਂ ਦਾ ਦੋਸ਼ ਹੈ। ਪੁਲਿਸ ਨੇ ਕਥਿਤ ਅਪਰਾਧੀਆਂ ਦੀ ਜਲਦੀ ਪਛਾਣ ਕਰਨ ਅਤੇ ਸਮੇਂ ਸਿਰ ਕਾਰਵਾਈ ਕਰਨ ਲਈ ਖੁਫੀਆ ਜਾਣਕਾਰੀ ਇਕੱਠੀ ਕਰਨ ਲਈ ਪਰਚੂਨ ਵਿਕਰੇਤਾਵਾਂ ਅਤੇ ਆਸਟ੍ਰੇਲੀਆ ਬਾਰਡਰ ਫੋਰਸ ਨਾਲ ਮਿਲ ਕੇ ਕੰਮ ਕੀਤਾ ਹੈ। ਜਾਂਚ ਜਾਰੀ ਹੈ ਤੇ ਹੋਰ ਗ੍ਰਿਫਤਾਰੀਆਂ ਦੀ ਉਮੀਦ ਹੈ। ਪੁਲਿਸ ਨੇ ਸੰਗਠਿਤ ਪਰਚੂਨ ਚੋਰੀ ਜਾਂ ਚੋਰੀ ਹੋਏ ਸਮਾਨ ਦੀ ਵਿਕਰੀ ਬਾਰੇ ਜਾਣਕਾਰੀ ਰੱਖਣ ਵਾਲੇ ਕਿਸੇ ਵੀ ਵਿਅਕਤੀ ਨੂੰ ਕਾਲ ਕਰਨ ਲਈ ਵੀ ਸੱਦਾ ਦਿੱਤਾ ਹੈ। ਮੈਲਬਰਨ ਪੁਲਿਸ ਨੇ 10 ਮਿਲੀਅਨ ਡਾਲਰ ਦੀ ਚੋਰੀ ਦੇ ਰੈਕੇਟ ਦਾ ਪਰਦਾਫਾਸ਼ ਕੀਤਾ ਹੈ। ਇਸ ਦੇ ਵਿੱਚ ਭਾਰਤੀ ਨਾਗਰਿਕਾਂ ਸਮੇਤ 19 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਗ੍ਰਿਫਤਾਰ ਕੀਤੇ ਗਏ ਲੋਕਾਂ ਦੇ ਵਿੱਚ 21 ਤੋਂ 54 ਸਾਲ ਦੀ ਉਮਰ ਦੇ 6 ਪੁਰਸ਼ ਅਤੇ ਇੱਕ ਔਰਤ ਸ਼ਾਮਲ ਹਨ, ਜਿਨ੍ਹਾਂ ਤੇ 25,000 ਡਾਲਰ ਤੋਂ ਲੈ ਕੇ 1,36,000 ਡਾਲਰ ਚੋਰੀ ਕਰਨ ਦੇ ਦੋਸ਼ ਹਨ। ਵਿਕਟੋਰੀਆ ਪੁਲਿਸ ਨੇ ਮੈਲਬਰਨ ਦੇ ਸਭ ਤੋਂ ਵੱਡੇ ਕਥਿਤ ਸੰਗਠਿਤ ਪਰਚੂਨ ਚੋਰੀ ਗਰੋਹ ਦਾ ਪਰਦਾਫਾਸ਼ ਕੀਤਾ ਹੈ, ਜਿਨ੍ਹਾਂ ਨੇ ਪਿਛਲੇ 5 ਮਹੀਨਿਆਂ ਦੇ ਵਿੱਚ 10 ਮਿਲੀਅਨ ਡਾਲਰ ਦੀ ਚੋਰੀ ਕੀਤੀ ਹੈ।
ਇਹ ਗਰੋਹ, ਜਿਸ ਵਿੱਚ ਕਥਿਤ ਤੌਰ ਤੇ ਅਸਥਾਈ ਵੀਜ਼ਾ ਤੇ ਜ਼ਿਆਦਾਤਰ ਭਾਰਤੀ ਨਾਗਰਿਕ ਸ਼ਾਮਲ ਹਨ, ਨੇ ਮੈਲਬੌਰਨ ਦੇ ਵਿੱਚ ਪ੍ਰਮੁੱਖ ਸੁਪਰ ਮਾਰਕੀਟਾਂ 'ਚ ਇਹਨਾਂ ਨੂੰ ਨਿਸ਼ਾਨਾ ਬਣਾਇਆ ਹੈ। ਇਸ ਗਰੋਹ ਨੇ ਬੇਬੀ ਫਾਰਮੂਲਾ, ਦਵਾਈਆਂ, ਵਿਟਾਮਿਨ, ਚਮੜੀ ਦੀ ਦੇਖਭਾਲ ਕਰਨ ਵਾਲੇ ਉਤਪਾਦ ਜਾਣੀ ਕਿ ਬਿਊਟੀ ਪ੍ਰੋਡਕਟ, ਇਲੈਕਟ੍ਰੋਨਿਕ ਟੁੱਥਬਰਸ਼ ਅਤੇ ਟਾਇਲਟਰੀ ਸਮੇਤ ਕਈ ਹੋਰ ਚੀਜ਼ਾਂ ਚੋਰੀ ਕੀਤੀਆਂ ਹਨ। ਜਾਂਚਕਰਤਾਵਾਂ ਦਾ ਕਹਿਣਾ ਹੈ ਕਿ ਇਹ ਸਮੂਹ ਇੱਕ ਤਾਲਮੇਲ ਵਾਲੇ ਨੈਟਵਰਕ ਦੇ ਅਧੀਨ ਕੰਮ ਕਰਦਾ ਸੀ ਤੇ ਚੋਰੀ ਕੀਤੇ ਸਮਾਨ ਨੂੰ ਮੁਨਾਫੇ ਲਈ ਗੈਰਕਾਨੂੰਨੀ ਵੇਚਣ ਵਾਲਿਆਂ ਦੀ ਮਦਦ ਕਰਦਾ ਸੀ। ਜਾਂਚਕਰਤਾਵਾਂ ਦਾ ਕਹਿਣਾ ਸੀ ਕਿ ਇਹ ਸਮੂਹ ਇੱਕ ਤਾਲਮੇਲ ਵਾਲੇ ਨੈਟਵਰਕ ਦੇ ਅਧੀਨ ਕੰਮ ਕਰਦਾ ਸੀ ਅਤੇ ਚੋਰੀ ਕੀਤੇ ਗਏ ਸਮਾਨ ਨੂੰ ਮੁਨਾਫੇ ਨਾਲ ਅੱਗੇ ਵੇਚਦਾ ਸੀ। ਪੂਰਬੀ ਖੇਤਰ ਡਿਵੀਜ਼ਨ 1 ਦੇ ਜਾਂਚ ਅਤੇ ਜਵਾਬ ਪ੍ਰਬੰਧਕ ਡਿਟੈਕਟਿਵ ਐਕਟਿੰਗ ਇੰਸਪੈਕਟਰ ਰਾਚੇਲ ਸਿਆਵਰੇਲਾ ਨੇ ਇਸ ਕਾਰਵਾਈ ਨੂੰ ਵੱਡੀ ਸਫਲਤਾ ਦੱਸਿਆ ਹੈ। ਉਹਨਾਂ ਨੇ ਕਿਹਾ ਹੈ ਕਿ ਹਾਲ ਹੀ ਦੇ ਸਮੇਂ ਵਿੱਚ ਸੰਗਠਿਤ ਪਰਚੂਨ ਚੋਰੀ ਨੂੰ ਨਿਸ਼ਾਨਾ ਬਣਾਉਣ ਲਈ ਸਾਡੇ ਦੁਆਰਾ ਕੀਤੇ ਗਏ ਸਭ ਤੋਂ ਮਹੱਤਵਪੂਰਨ ਕਾਰਜਾਂ ਦੇ ਵਿੱਚੋਂ ਇੱਕ ਰਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਅਸੀਂ ਦੋਸ਼ ਲਗਾਏ ਹਨ ਕਿ ਇਸ ਗਰੋਹ ਨੇ ਨਾ ਸਿਰਫ ਆਪਣੇ ਲਈ ਚੋਰੀ ਕੀਤੀ ਹੈ, ਸਗੋਂ ਚੋਰੀ ਕੀਤੇ ਹੋਏ ਸਮਾਨ ਨੂੰ ਮੁਨਾਫਾ ਕਮਾਉਣ ਲਈ ਅੱਗੇ ਵੀ ਵੇਚਿਆ ਹੈ। ਉਹਨਾਂ ਦੱਸਿਆ ਹੈ ਕਿ ਗ੍ਰਿਫਤਾਰ ਕੀਤੇ ਗਏ ਲੋਕਾਂ ਦੇ ਵਿੱਚ 21 ਤੋਂ 54 ਸਾਲ ਦੀ ਉਮਰ ਦੇ 6 ਪੁਰਸ਼ ਅਤੇ ਇੱਕ ਔਰਤ ਸ਼ਾਮਲ ਹਨ, ਜਿਨ੍ਹਾਂ ਤੇ 25,000 ਡਾਲਰ ਤੋਂ ਲੈ ਕੇ 1,36,000 ਡਾਲਰ ਦੇ ਵਿਚਕਾਰ ਦੀਆਂ ਚੋਰੀਆਂ ਦਾ ਦੋਸ਼ ਹੈ। ਪੁਲਿਸ ਨੇ ਕਥਿਤ ਅਪਰਾਧੀਆਂ ਦੀ ਜਲਦੀ ਪਛਾਣ ਕਰਨ ਅਤੇ ਸਮੇਂ ਸਿਰ ਕਾਰਵਾਈ ਕਰਨ ਲਈ ਖੁਫੀਆ ਜਾਣਕਾਰੀ ਇਕੱਠੀ ਕਰਨ ਲਈ ਪਰਚੂਨ ਵਿਕਰੇਤਾਵਾਂ ਅਤੇ ਆਸਟ੍ਰੇਲੀਆ ਬਾਰਡਰ ਫੋਰਸ ਨਾਲ ਮਿਲ ਕੇ ਕੰਮ ਕੀਤਾ ਹੈ। ਜਾਂਚ ਜਾਰੀ ਹੈ ਤੇ ਹੋਰ ਗ੍ਰਿਫਤਾਰੀਆਂ ਦੀ ਉਮੀਦ ਹੈ। ਪੁਲਿਸ ਨੇ ਸੰਗਠਿਤ ਪਰਚੂਨ ਚੋਰੀ ਜਾਂ ਚੋਰੀ ਹੋਏ ਸਮਾਨ ਦੀ ਵਿਕਰੀ ਬਾਰੇ ਜਾਣਕਾਰੀ ਰੱਖਣ ਵਾਲੇ ਕਿਸੇ ਵੀ ਵਿਅਕਤੀ ਨੂੰ ਕਾਲ ਕਰਨ ਲਈ ਵੀ ਸੱਦਾ ਦਿੱਤਾ ਹੈ। ਮੈਲਬੌਰਨ ਪੁਲਿਸ ਨੇ 10 ਮਿਲੀਅਨ ਡਾਲਰ ਦੀ ਚੋਰੀ ਦੇ ਰੈਕੇਟ ਦਾ ਪਰਦਾਫਾਸ਼ ਕੀਤਾ ਹੈ। ਇਸ ਦੇ ਵਿੱਚ ਭਾਰਤੀ ਨਾਗਰਿਕਾਂ ਸਮੇਤ 19 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਗ੍ਰਿਫਤਾਰ ਕੀਤੇ ਗਏ ਲੋਕਾਂ ਦੇ ਵਿੱਚ 21 ਤੋਂ 54 ਸਾਲ ਦੀ ਉਮਰ ਦੇ 6 ਪੁਰਸ਼ ਅਤੇ ਇੱਕ ਔਰਤ ਸ਼ਾਮਲ ਹਨ, ਜਿਨ੍ਹਾਂ ਤੇ 25,000 ਡਾਲਰ ਤੋਂ ਲੈ ਕੇ 1,36,000 ਡਾਲਰ ਚੋਰੀ ਕਰਨ ਦੇ ਦੋਸ਼ ਹਨ। ਵਿਕਟੋਰੀਆ ਪੁਲਿਸ ਨੇ ਮੈਲਬੌਰਨ ਦੇ ਸਭ ਤੋਂ ਵੱਡੇ ਕਥਿਤ ਸੰਗਠਿਤ ਪਰਚੂਨ ਚੋਰੀ ਗਰੋਹ ਦਾ ਪਰਦਾਫਾਸ਼ ਕੀਤਾ ਹੈ, ਜਿਨ੍ਹਾਂ ਨੇ ਪਿਛਲੇ 5 ਮਹੀਨਿਆਂ ਦੇ ਵਿੱਚ 10 ਮਿਲੀਅਨ ਡਾਲਰ ਦੀ ਚੋਰੀ ਕੀਤੀ ਹੈ। ਇਹ ਗਰੋਹ, ਜਿਸ ਵਿੱਚ ਕਥਿਤ ਤੌਰ ਤੇ ਅਸਥਾਈ ਵੀਜ਼ਾ ਤੇ ਜ਼ਿਆਦਾਤਰ ਭਾਰਤੀ ਨਾਗਰਿਕ ਸ਼ਾਮਲ ਹਨ, ਨੇ ਮੈਲਬੌਰਨ ਦੇ ਵਿੱਚ ਪ੍ਰਮੁੱਖ ਸੁਪਰ ਮਾਰਕੀਟਾਂ 'ਚ ਇਹਨਾਂ ਨੂੰ ਨਿਸ਼ਾਨਾ ਬਣਾਇਆ ਹੈ। ਇਸ ਗਰੋਹ ਨੇ ਬੇਬੀ ਫਾਰਮੂਲਾ, ਦਵਾਈਆਂ, ਵਿਟਾਮਿਨ, ਚਮੜੀ ਦੀ ਦੇਖਭਾਲ ਕਰਨ ਵਾਲੇ ਉਤਪਾਦ ਜਾਣੀ ਕਿ ਬਿਊਟੀ ਪ੍ਰੋਡਕਟ, ਇਲੈਕਟ੍ਰੋਨਿਕ ਟੁੱਥਬਰਸ਼ ਅਤੇ ਟਾਇਲਟਰੀ ਸਮੇਤ ਕਈ ਹੋਰ ਚੀਜ਼ਾਂ ਚੋਰੀ ਕੀਤੀਆਂ ਹਨ। ਜਾਂਚਕਰਤਾਵਾਂ ਦਾ ਕਹਿਣਾ ਹੈ ਕਿ ਇਹ ਸਮੂਹ ਇੱਕ ਤਾਲਮੇਲ ਵਾਲੇ ਨੈਟਵਰਕ ਦੇ ਅਧੀਨ ਕੰਮ ਕਰਦਾ ਸੀ ਤੇ ਚੋਰੀ ਕੀਤੇ ਸਮਾਨ ਨੂੰ ਮੁਨਾਫੇ ਲਈ ਗੈਰਕਾਨੂੰਨੀ ਵੇਚਣ ਵਾਲਿਆਂ ਦੀ ਮਦਦ ਕਰਦਾ ਸੀ। ਜਾਂਚਕਰਤਾਵਾਂ ਦਾ ਕਹਿਣਾ ਸੀ ਕਿ ਇਹ ਸਮੂਹ ਇੱਕ ਤਾਲਮੇਲ ਵਾਲੇ ਨੈਟਵਰਕ ਦੇ ਅਧੀਨ ਕੰਮ ਕਰਦਾ ਸੀ ਅਤੇ ਚੋਰੀ ਕੀਤੇ ਗਏ ਸਮਾਨ ਨੂੰ ਮੁਨਾਫੇ ਨਾਲ ਅੱਗੇ ਵੇਚਦਾ ਸੀ। ਪੂਰਬੀ ਖੇਤਰ ਡਿਵੀਜ਼ਨ 1 ਦੇ ਜਾਂਚ ਅਤੇ ਜਵਾਬ ਪ੍ਰਬੰਧਕ ਡਿਟੈਕਟਿਵ ਐਕਟਿੰਗ ਇੰਸਪੈਕਟਰ ਰਾਚੇਲ ਸਿਆਵਰੇਲਾ ਨੇ ਇਸ ਕਾਰਵਾਈ ਨੂੰ ਵੱਡੀ ਸਫਲਤਾ ਦੱਸਿਆ ਹੈ। ਉਹਨਾਂ ਨੇ ਕਿਹਾ ਹੈ ਕਿ ਹਾਲ ਹੀ ਦੇ ਸਮੇਂ ਵਿੱਚ ਸੰਗਠਿਤ ਪਰਚੂਨ ਚੋਰੀ ਨੂੰ ਨਿਸ਼ਾਨਾ ਬਣਾਉਣ ਲਈ ਸਾਡੇ ਦੁਆਰਾ ਕੀਤੇ ਗਏ ਸਭ ਤੋਂ ਮਹੱਤਵਪੂਰਨ ਕਾਰਜਾਂ ਦੇ ਵਿੱਚੋਂ ਇੱਕ ਰਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਅਸੀਂ ਦੋਸ਼ ਲਗਾਏ ਹਨ ਕਿ ਇਸ ਗਰੋਹ ਨੇ ਨਾ ਸਿਰਫ ਆਪਣੇ ਲਈ ਚੋਰੀ ਕੀਤੀ ਹੈ, ਸਗੋਂ ਚੋਰੀ ਕੀਤੇ ਹੋਏ ਸਮਾਨ ਨੂੰ ਮੁਨਾਫਾ ਕਮਾਉਣ ਲਈ ਅੱਗੇ ਵੀ ਵੇਚਿਆ ਹੈ। ਉਹਨਾਂ ਦੱਸਿਆ ਹੈ ਕਿ ਗ੍ਰਿਫਤਾਰ ਕੀਤੇ ਗਏ ਲੋਕਾਂ ਦੇ ਵਿੱਚ 21 ਤੋਂ 54 ਸਾਲ ਦੀ ਉਮਰ ਦੇ 6 ਪੁਰਸ਼ ਅਤੇ ਇੱਕ ਔਰਤ ਸ਼ਾਮਲ ਹਨ, ਜਿਨ੍ਹਾਂ ਤੇ 25,000 ਡਾਲਰ ਤੋਂ ਲੈ ਕੇ 1,36,000 ਡਾਲਰ ਦੇ ਵਿਚਕਾਰ ਦੀਆਂ ਚੋਰੀਆਂ ਦਾ ਦੋਸ਼ ਹੈ। ਪੁਲਿਸ ਨੇ ਕਥਿਤ ਅਪਰਾਧੀਆਂ ਦੀ ਜਲਦੀ ਪਛਾਣ ਕਰਨ ਅਤੇ ਸਮੇਂ ਸਿਰ ਕਾਰਵਾਈ ਕਰਨ ਲਈ ਖੁਫੀਆ ਜਾਣਕਾਰੀ ਇਕੱਠੀ ਕਰਨ ਲਈ ਪਰਚੂਨ ਵਿਕਰੇਤਾਵਾਂ ਅਤੇ ਆਸਟ੍ਰੇਲੀਆ ਬਾਰਡਰ ਫੋਰਸ ਨਾਲ ਮਿਲ ਕੇ ਕੰਮ ਕੀਤਾ ਹੈ। ਜਾਂਚ ਜਾਰੀ ਹੈ ਤੇ ਹੋਰ ਗ੍ਰਿਫਤਾਰੀਆਂ ਦੀ ਉਮੀਦ ਹੈ। ਪੁਲਿਸ ਨੇ ਸੰਗਠਿਤ ਪਰਚੂਨ ਚੋਰੀ ਜਾਂ ਚੋਰੀ ਹੋਏ ਸਮਾਨ ਦੀ ਵਿਕਰੀ ਬਾਰੇ ਜਾਣਕਾਰੀ ਰੱਖਣ ਵਾਲੇ ਕਿਸੇ ਵੀ ਵਿਅਕਤੀ ਨੂੰ ਕਾਲ ਕਰਨ ਲਈ ਵੀ ਸੱਦਾ ਦਿੱਤਾ ਹੈ। ਮੈਲਬਰਨ ਪੁਲਿਸ ਨੇ 10 ਮਿਲੀਅਨ ਡਾਲਰ ਦੀ ਚੋਰੀ ਦੇ ਰੈਕੇਟ ਦਾ ਪਰਦਾਫਾਸ਼ ਕੀਤਾ ਹੈ। ਇਸ ਦੇ ਵਿੱਚ ਭਾਰਤੀ ਨਾਗਰਿਕਾਂ ਸਮੇਤ 19 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਗ੍ਰਿਫਤਾਰ ਕੀਤੇ ਗਏ ਲੋਕਾਂ ਦੇ ਵਿੱਚ 21 ਤੋਂ 54 ਸਾਲ ਦੀ ਉਮਰ ਦੇ 6 ਪੁਰਸ਼ ਅਤੇ ਇੱਕ ਔਰਤ ਸ਼ਾਮਲ ਹਨ, ਜਿਨ੍ਹਾਂ ਤੇ 25,000 ਡਾਲਰ ਤੋਂ ਲੈ ਕੇ 1,36,000 ਡਾਲਰ ਚੋਰੀ ਕਰਨ ਦੇ ਦੋਸ਼ ਹਨ। ਵਿਕਟੋਰੀਆ ਪੁਲਿਸ ਨੇ ਮੈਲਬਰਨ ਦੇ ਸਭ ਤੋਂ ਵੱਡੇ ਕਥਿਤ ਸੰਗਠਿਤ ਪਰਚੂਨ ਚੋਰੀ ਗਰੋਹ ਦਾ ਪਰਦਾਫਾਸ਼ ਕੀਤਾ ਹੈ, ਜਿਨ੍ਹਾਂ ਨੇ ਪਿਛਲੇ 5 ਮਹੀਨਿਆਂ ਦੇ ਵਿੱਚ 10 ਮਿਲੀਅਨ ਡਾਲਰ ਦੀ ਚੋਰੀ ਕੀਤੀ ਹੈ। ਇਹ ਗਰੋਹ, ਜਿਸ ਵਿੱਚ ਕਥਿਤ ਤੌਰ ਤੇ ਅਸਥਾਈ ਵੀਜ਼ਾ ਤੇ ਜ਼ਿਆਦਾਤਰ ਭਾਰਤੀ ਨਾਗਰਿਕ ਸ਼ਾਮਲ ਹਨ, ਨੇ ਮੈਲਬਰਨ ਦੇ ਵਿੱਚ ਪ੍ਰਮੁੱਖ ਸੁਪਰ ਮਾਰਕੀਟਾਂ 'ਚ ਇਹਨਾਂ ਨੂੰ ਨਿਸ਼ਾਨਾ ਬਣਾਇਆ ਹੈ। ਇਸ ਗਰੋਹ ਨੇ ਬੇਬੀ ਫਾਰਮੂਲਾ, ਦਵਾਈਆਂ, ਵਿਟਾਮਿਨ, ਚਮੜੀ ਦੀ ਦੇਖਭਾਲ ਕਰਨ ਵਾਲੇ ਉਤਪਾਦ ਜਾਣੀ ਕਿ ਬਿਊਟੀ ਪ੍ਰੋਡਕਟ, ਇਲੈਕਟ੍ਰੋਨਿਕ ਟੁੱਥਬਰਸ਼ ਅਤੇ ਟਾਇਲਟਰੀ ਸਮੇਤ ਕਈ ਹੋਰ ਚੀਜ਼ਾਂ ਚੋਰੀ ਕੀਤੀਆਂ ਹਨ। ਜਾਂਚਕਰਤਾਵਾਂ ਦਾ ਕਹਿਣਾ ਹੈ ਕਿ ਇਹ ਸਮੂਹ ਇੱਕ ਤਾਲਮੇਲ ਵਾਲੇ ਨੈਟਵਰਕ ਦੇ ਅਧੀਨ ਕੰਮ ਕਰਦਾ ਸੀ ਤੇ ਚੋਰੀ ਕੀਤੇ ਸਮਾਨ ਨੂੰ ਮੁਨਾਫੇ ਲਈ ਗੈਰਕਾਨੂੰਨੀ ਵੇਚਣ ਵਾਲਿਆਂ ਦੀ ਮਦਦ ਕਰਦਾ ਸੀ। ਜਾਂਚਕਰਤਾਵਾਂ ਦਾ ਕਹਿਣਾ ਸੀ ਕਿ ਇਹ ਸਮੂਹ ਇੱਕ ਤਾਲਮੇਲ ਵਾਲੇ ਨੈਟਵਰਕ ਦੇ ਅਧੀਨ ਕੰਮ ਕਰਦਾ ਸੀ ਅਤੇ ਚੋਰੀ ਕੀਤੇ ਗਏ ਸਮਾਨ ਨੂੰ ਮੁਨਾਫੇ ਨਾਲ ਅੱਗੇ ਵੇਚਦਾ ਸੀ। ਪੂਰਬੀ ਖੇਤਰ ਡਿਵੀਜ਼ਨ 1 ਦੇ ਜਾਂਚ ਅਤੇ ਜਵਾਬ ਪ੍ਰਬੰਧਕ ਡਿਟੈਕਟਿਵ ਐਕਟਿੰਗ ਇੰਸਪੈਕਟਰ ਰਾਚੇਲ ਸਿਆਵਰੇਲਾ ਨੇ ਇਸ ਕਾਰਵਾਈ ਨੂੰ ਵੱਡੀ ਸਫਲਤਾ ਦੱਸਿਆ ਹੈ। ਉਹਨਾਂ ਨੇ ਕਿਹਾ ਹੈ ਕਿ ਹਾਲ ਹੀ ਦੇ ਸਮੇਂ ਵਿੱਚ ਸੰਗਠਿਤ ਪਰਚੂਨ ਚੋਰੀ ਨੂੰ ਨਿਸ਼ਾਨਾ ਬਣਾਉਣ ਲਈ ਸਾਡੇ ਦੁਆਰਾ ਕੀਤੇ ਗਏ ਸਭ ਤੋਂ ਮਹੱਤਵਪੂਰਨ ਕਾਰਜਾਂ ਦੇ ਵਿੱਚੋਂ ਇੱਕ ਰਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਅਸੀਂ ਦੋਸ਼ ਲਗਾਏ ਹਨ ਕਿ ਇਸ ਗਰੋਹ ਨੇ ਨਾ ਸਿਰਫ ਆਪਣੇ ਲਈ ਚੋਰੀ ਕੀਤੀ ਹੈ, ਸਗੋਂ ਚੋਰੀ ਕੀਤੇ ਹੋਏ ਸਮਾਨ ਨੂੰ ਮੁਨਾਫਾ ਕਮਾਉਣ ਲਈ ਅੱਗੇ ਵੀ ਵੇਚਿਆ ਹੈ। ਉਹਨਾਂ ਦੱਸਿਆ ਹੈ ਕਿ ਗ੍ਰਿਫਤਾਰ ਕੀਤੇ ਗਏ ਲੋਕਾਂ ਦੇ ਵਿੱਚ 21 ਤੋਂ 54 ਸਾਲ ਦੀ ਉਮਰ ਦੇ 6 ਪੁਰਸ਼ ਅਤੇ ਇੱਕ ਔਰਤ ਸ਼ਾਮਲ ਹਨ, ਜਿਨ੍ਹਾਂ ਤੇ 25,000 ਡਾਲਰ ਤੋਂ ਲੈ ਕੇ 1,36,000 ਡਾਲਰ ਦੇ ਵਿਚਕਾਰ ਦੀਆਂ ਚੋਰੀਆਂ ਦਾ ਦੋਸ਼ ਹੈ। ਪੁਲਿਸ ਨੇ ਕਥਿਤ ਅਪਰਾਧੀਆਂ ਦੀ ਜਲਦੀ ਪਛਾਣ ਕਰਨ ਅਤੇ ਸਮੇਂ ਸਿਰ ਕਾਰਵਾਈ ਕਰਨ ਲਈ ਖੁਫੀਆ ਜਾਣਕਾਰੀ ਇਕੱਠੀ ਕਰਨ ਲਈ ਪਰਚੂਨ ਵਿਕਰੇਤਾਵਾਂ ਅਤੇ ਆਸਟ੍ਰੇਲੀਆ ਬਾਰਡਰ ਫੋਰਸ ਨਾਲ ਮਿਲ ਕੇ ਕੰਮ ਕੀਤਾ ਹੈ।
ਜਾਂਚ ਜਾਰੀ ਹੈ ਤੇ ਹੋਰ ਗ੍ਰਿਫਤਾਰੀਆਂ ਦੀ ਉਮੀਦ ਹੈ। ਪੁਲਿਸ ਨੇ ਸੰਗਠਿਤ ਪ੍ਰਚੂਨ ਚੋਰੀ ਜਾਂ ਚੋਰੀ ਹੋਏ ਸਮਾਨ ਦੀ ਵਿਕਰੀ ਬਾਰੇ ਜਾਣਕਾਰੀ ਰੱਖਣ ਵਾਲੇ ਕਿਸੇ ਵੀ ਵਿਅਕਤੀ ਨੂੰ ਕਾਲ ਕਰਨ ਲਈ ਵੀ ਸੱਦਾ ਦਿੱਤਾ ਹੈ। ਮੈਲਬੌਰਨ ਪੁਲਿਸ ਨੇ 10 ਮਿਲੀਅਨ ਡਾਲਰ ਦੀ ਚੋਰੀ ਦੇ ਰੈਕੇਟ ਦਾ ਪਰਦਾਫਾਸ਼ ਕੀਤਾ ਹੈ। ਇਸ ਦੇ ਵਿੱਚ ਭਾਰਤੀ ਨਾਗਰਿਕਾਂ ਸਮੇਤ 19 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਗ੍ਰਿਫਤਾਰ ਕੀਤੇ ਗਏ ਲੋਕਾਂ ਦੇ ਵਿੱਚ 21 ਤੋਂ 54 ਸਾਲ ਦੀ ਉਮਰ ਦੇ 6 ਪੁਰਸ਼ ਅਤੇ ਇੱਕ ਔਰਤ ਸ਼ਾਮਲ ਹਨ, ਜਿਨ੍ਹਾਂ ਤੇ 25,000 ਡਾਲਰ ਤੋਂ ਲੈ ਕੇ 1,36,000 ਡਾਲਰ ਚੋਰੀ ਕਰਨ ਦੇ ਦੋਸ਼ ਹਨ। ਵਿਕਟੋਰੀਆ ਪੁਲਿਸ ਨੇ ਮੈਲਬੌਰਨ ਦੇ ਸਭ ਤੋਂ ਵੱਡੇ ਕਥਿਤ ਸੰਗਠਿਤ ਪ੍ਰਚੂਨ ਚੋਰੀ ਗਰੋਹ ਦਾ ਪਰਦਾਫਾਸ਼ ਕੀਤਾ ਹੈ, ਜਿਨ੍ਹਾਂ ਨੇ ਪਿਛਲੇ 5 ਮਹੀਨਿਆਂ ਦੇ ਵਿੱਚ 10 ਮਿਲੀਅਨ ਡਾਲਰ ਦੀ ਚੋਰੀ ਕੀਤੀ ਹੈ। ਇਹ ਗਰੋਹ, ਜਿਸ ਵਿੱਚ ਕਥਿਤ ਤੌਰ ਤੇ ਅਸਥਾਈ ਵੀਜ਼ਾ ਤੇ ਜ਼ਿਆਦਾਤਰ ਭਾਰਤੀ ਨਾਗਰਿਕ ਸ਼ਾਮਲ ਹਨ, ਨੇ ਮੈਲਬੌਰਨ ਦੇ ਵਿੱਚ ਪ੍ਰਮੁੱਖ ਸੁਪਰ ਮਾਰਕੀਟਾਂ 'ਚ ਇਹਨਾਂ ਨੂੰ ਨਿਸ਼ਾਨਾ ਬਣਾਇਆ ਹੈ। ਇਸ ਗਰੋਹ ਨੇ ਬੇਬੀ ਫਾਰਮੂਲਾ, ਦਵਾਈਆਂ, ਵਿਟਾਮਿਨ, ਚਮੜੀ ਦੀ ਦੇਖਭਾਲ ਕਰਨ ਵਾਲੇ ਉਤਪਾਦ ਯਾਨੀ ਕਿ ਬਿਊਟੀ ਪ੍ਰੋਡਕਟ, ਇਲੈਕਟ੍ਰੋਨਿਕ ਟੁੱਥਬਰਸ਼ ਅਤੇ ਟਾਇਲਟਰੀ ਸਮੇਤ ਕਈ ਹੋਰ ਚੀਜ਼ਾਂ ਚੋਰੀ ਕੀਤੀਆਂ ਹਨ। ਜਾਂਚਕਰਤਾਵਾਂ ਦਾ ਕਹਿਣਾ ਹੈ ਕਿ ਇਹ ਸਮੂਹ ਇੱਕ ਤਾਲਮੇਲ ਵਾਲੇ ਨੈਟਵਰਕ ਦੇ ਅਧੀਨ ਕੰਮ ਕਰਦਾ ਸੀ ਤੇ ਚੋਰੀ ਕੀਤੇ ਸਮਾਨ ਨੂੰ ਮੁਨਾਫੇ ਲਈ ਗੈਰਕਾਨੂੰਨੀ ਵੇਚਣ ਵਾਲਿਆਂ ਦੀ ਮਦਦ ਕਰਦਾ ਸੀ। ਜਾਂਚਕਰਤਾਵਾਂ ਦਾ ਕਹਿਣਾ ਸੀ ਕਿ ਇਹ ਸਮੂਹ ਇੱਕ ਤਾਲਮੇਲ ਵਾਲੇ ਨੈਟਵਰਕ ਦੇ ਅਧੀਨ ਕੰਮ ਕਰਦਾ ਸੀ ਅਤੇ ਚੋਰੀ ਕੀਤੇ ਗਏ ਸਮਾਨ ਨੂੰ ਮੁਨਾਫੇ ਨਾਲ ਅੱਗੇ ਵੇਚਦਾ ਸੀ। ਪੂਰਬੀ ਖੇਤਰ ਡਿਵੀਜ਼ਨ 1 ਦੇ ਜਾਂਚ ਅਤੇ ਜਵਾਬ ਪ੍ਰਬੰਧਕ ਡਿਟੈਕਟਿਵ ਐਕਟਿੰਗ ਇੰਸਪੈਕਟਰ ਰਾਚੇਲ ਸਿਆਵਰੇਲਾ ਨੇ ਇਸ ਕਾਰਵਾਈ ਨੂੰ ਵੱਡੀ ਸਫਲਤਾ ਦੱਸਿਆ ਹੈ। ਉਹਨਾਂ ਨੇ ਕਿਹਾ ਹੈ ਕਿ ਹਾਲ ਹੀ ਦੇ ਸਮੇਂ ਵਿੱਚ ਸੰਗਠਿਤ ਪ੍ਰਚੂਨ ਚੋਰੀ ਨੂੰ ਨਿਸ਼ਾਨਾ ਬਣਾਉਣ ਲਈ ਸਾਡੇ ਦੁਆਰਾ ਕੀਤੇ ਗਏ ਸਭ ਤੋਂ ਮਹੱਤਵਪੂਰਨ ਕਾਰਜਾਂ ਦੇ ਵਿੱਚੋਂ ਇੱਕ ਰਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਅਸੀਂ ਦੋਸ਼ ਲਗਾਏ ਹਨ ਕਿ ਇਸ ਗਰੋਹ ਨੇ ਨਾ ਸਿਰਫ ਆਪਣੇ ਲਈ ਚੋਰੀ ਕੀਤੀ ਹੈ, ਸਗੋਂ ਚੋਰੀ ਕੀਤੇ ਹੋਏ ਸਮਾਨ ਨੂੰ ਮੁਨਾਫਾ ਕਮਾਉਣ ਲਈ ਅੱਗੇ ਵੀ ਵੇਚਿਆ ਹੈ। ਉਹਨਾਂ ਦੱਸਿਆ ਹੈ ਕਿ ਗ੍ਰਿਫਤਾਰ ਕੀਤੇ ਗਏ ਲੋਕਾਂ ਦੇ ਵਿੱਚ 21 ਤੋਂ 54 ਸਾਲ ਦੀ ਉਮਰ ਦੇ 6 ਪੁਰਸ਼ ਅਤੇ ਇੱਕ ਔਰਤ ਸ਼ਾਮਲ ਹਨ, ਜਿਨ੍ਹਾਂ ਤੇ 25,000 ਡਾਲਰ ਤੋਂ ਲੈ ਕੇ 1,36,000 ਡਾਲਰ ਦੇ ਵਿਚਕਾਰ ਦੀਆਂ ਚੋਰੀਆਂ ਦਾ ਦੋਸ਼ ਹੈ। ਪੁਲਿਸ ਨੇ ਕਥਿਤ ਅਪਰਾਧੀਆਂ ਦੀ ਜਲਦੀ ਪਛਾਣ ਕਰਨ ਅਤੇ ਸਮੇਂ ਸਿਰ ਕਾਰਵਾਈ ਕਰਨ ਲਈ ਖੁਫੀਆ ਜਾਣਕਾਰੀ ਇਕੱਠੀ ਕਰਨ ਲਈ ਪਰਚੂਨ ਵਿਕਰੇਤਾਵਾਂ ਅਤੇ ਆਸਟ੍ਰੇਲੀਆ ਬਾਰਡਰ ਫੋਰਸ ਨਾਲ ਮਿਲ ਕੇ ਕੰਮ ਕੀਤਾ ਹੈ। ਜਾਂਚ ਜਾਰੀ ਹੈ ਤੇ ਹੋਰ ਗ੍ਰਿਫਤਾਰੀਆਂ ਦੀ ਉਮੀਦ ਹੈ। ਪੁਲਿਸ ਨੇ ਸੰਗਠਿਤ ਪ੍ਰਚੂਨ ਚੋਰੀ ਜਾਂ ਚੋਰੀ ਹੋਏ ਸਮਾਨ ਦੀ ਵਿਕਰੀ ਬਾਰੇ ਜਾਣਕਾਰੀ ਰੱਖਣ ਵਾਲੇ ਕਿਸੇ ਵੀ ਵਿਅਕਤੀ ਨੂੰ ਕਾਲ ਕਰਨ ਲਈ ਵੀ ਸੱਦਾ ਦਿੱਤਾ ਹੈ। ਮੈਲਬੌਰਨ ਪੁਲਿਸ ਨੇ 10 ਮਿਲੀਅਨ ਡਾਲਰ ਦੀ ਚੋਰੀ ਦੇ ਰੈਕੇਟ ਦਾ ਪਰਦਾਫਾਸ਼ ਕੀਤਾ ਹੈ। ਇਸ ਦੇ ਵਿੱਚ ਭਾਰਤੀ ਨਾਗਰਿਕਾਂ ਸਮੇਤ 19 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਗ੍ਰਿਫਤਾਰ ਕੀਤੇ ਗਏ ਲੋਕਾਂ ਦੇ ਵਿੱਚ 21 ਤੋਂ 54 ਸਾਲ ਦੀ ਉਮਰ ਦੇ 6 ਪੁਰਸ਼ ਅਤੇ ਇੱਕ ਔਰਤ ਸ਼ਾਮਲ ਹਨ, ਜਿਨ੍ਹਾਂ ਤੇ 25,000 ਡਾਲਰ ਤੋਂ ਲੈ ਕੇ 1,36,000 ਡਾਲਰ ਚੋਰੀ ਕਰਨ ਦੇ ਦੋਸ਼ ਹਨ। ਵਿਕਟੋਰੀਆ ਪੁਲਿਸ ਨੇ ਮੈਲਬੌਰਨ ਦੇ ਸਭ ਤੋਂ ਵੱਡੇ ਕਥਿਤ ਸੰਗਠਿਤ ਪ੍ਰਚੂਨ ਚੋਰੀ ਗਰੋਹ ਦਾ ਪਰਦਾਫਾਸ਼ ਕੀਤਾ ਹੈ, ਜਿਨ੍ਹਾਂ ਨੇ ਪਿਛਲੇ 5 ਮਹੀਨਿਆਂ ਦੇ ਵਿੱਚ 10 ਮਿਲੀਅਨ ਡਾਲਰ ਦੀ ਚੋਰੀ ਕੀਤੀ ਹੈ।
ਇਹ ਗਰੋਹ, ਜਿਸ ਵਿੱਚ ਕਥਿਤ ਤੌਰ ਤੇ ਅਸਥਾਈ ਵੀਜ਼ਾ ਤੇ ਜ਼ਿਆਦਾਤਰ ਭਾਰਤੀ ਨਾਗਰਿਕ ਸ਼ਾਮਲ ਹਨ, ਨੇ ਮੈਲਬੌਰਨ ਦੇ ਵਿੱਚ ਪ੍ਰਮੁੱਖ ਸੁਪਰ ਮਾਰਕੀਟਾਂ 'ਚ ਇਹਨਾਂ ਨੂੰ ਨਿਸ਼ਾਨਾ ਬਣਾਇਆ ਹੈ। ਇਸ ਗਰੋਹ ਨੇ ਬੇਬੀ ਫਾਰਮੂਲਾ, ਦਵਾਈਆਂ, ਵਿਟਾਮਿਨ, ਚਮੜੀ ਦੀ ਦੇਖਭਾਲ ਕਰਨ ਵਾਲੇ ਉਤਪਾਦ ਜਾਣੀ ਕਿ ਬਿਊਟੀ ਪ੍ਰੋਡਕਟ, ਇਲੈਕਟ੍ਰੋਨਿਕ ਟੁੱਥਬਰਸ਼ ਅਤੇ ਟਾਇਲਟਰੀ ਸਮੇਤ ਕਈ ਹੋਰ ਚੀਜ਼ਾਂ ਚੋਰੀ ਕੀਤੀਆਂ ਹਨ। ਜਾਂਚਕਰਤਾਵਾਂ ਦਾ ਕਹਿਣਾ ਹੈ ਕਿ ਇਹ ਸਮੂਹ ਇੱਕ ਤਾਲਮੇਲ ਵਾਲੇ ਨੈਟਵਰਕ ਦੇ ਅਧੀਨ ਕੰਮ ਕਰਦਾ ਸੀ ਤੇ ਚੋਰੀ ਕੀਤੇ ਸਮਾਨ ਨੂੰ ਮੁਨਾਫੇ ਲਈ ਗੈਰਕਾਨੂੰਨੀ ਵੇਚਣ ਵਾਲਿਆਂ ਦੀ ਮਦਦ ਕਰਦਾ ਸੀ। ਜਾਂਚਕਰਤਾਵਾਂ ਦਾ ਕਹਿਣਾ ਸੀ ਕਿ ਇਹ ਸਮੂਹ ਇੱਕ ਤਾਲਮੇਲ ਵਾਲੇ ਨੈਟਵਰਕ ਦੇ ਅਧੀਨ ਕੰਮ ਕਰਦਾ ਸੀ ਅਤੇ ਚੋਰੀ ਕੀਤੇ ਗਏ ਸਮਾਨ ਨੂੰ ਮੁਨਾਫੇ ਨਾਲ ਅੱਗੇ ਵੇਚਦਾ ਸੀ। ਪੂਰਬੀ ਖੇਤਰ ਡਿਵੀਜ਼ਨ 1 ਦੇ ਜਾਂਚ ਅਤੇ ਜਵਾਬ ਪ੍ਰਬੰਧਕ ਡਿਟੈਕਟਿਵ ਐਕਟਿੰਗ ਇੰਸਪੈਕਟਰ ਰਾਚੇਲ ਸਿਆਵਰੇਲਾ ਨੇ ਇਸ ਕਾਰਵਾਈ ਨੂੰ ਵੱਡੀ ਸਫਲਤਾ ਦੱਸਿਆ ਹੈ। ਉਹਨਾਂ ਨੇ ਕਿਹਾ ਹੈ ਕਿ ਹਾਲ ਹੀ ਦੇ ਸਮੇਂ ਵਿੱਚ ਸੰਗਠਿਤ ਪਰਚੂਨ ਚੋਰੀ ਨੂੰ ਨਿਸ਼ਾਨਾ ਬਣਾਉਣ ਲਈ ਸਾਡੇ ਦੁਆਰਾ ਕੀਤੇ ਗਏ ਸਭ ਤੋਂ ਮਹੱਤਵਪੂਰਨ ਕਾਰਜਾਂ ਦੇ ਵਿੱਚੋਂ ਇੱਕ ਰਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਅਸੀਂ ਦੋਸ਼ ਲਗਾਏ ਹਨ ਕਿ ਇਸ ਗਰੋਹ ਨੇ ਨਾ ਸਿਰਫ ਆਪਣੇ ਲਈ ਚੋਰੀ ਕੀਤੀ ਹੈ, ਸਗੋਂ ਚੋਰੀ ਕੀਤੇ ਹੋਏ ਸਮਾਨ ਨੂੰ ਮੁਨਾਫਾ ਕਮਾਉਣ ਲਈ ਅੱਗੇ ਵੀ ਵੇਚਿਆ ਹੈ। ਉਹਨਾਂ ਦੱਸਿਆ ਹੈ ਕਿ ਗ੍ਰਿਫਤਾਰ ਕੀਤੇ ਗਏ ਲੋਕਾਂ ਦੇ ਵਿੱਚ 21 ਤੋਂ 54 ਸਾਲ ਦੀ ਉਮਰ ਦੇ 6 ਪੁਰਸ਼ ਅਤੇ ਇੱਕ ਔਰਤ ਸ਼ਾਮਲ ਹਨ, ਜਿਨ੍ਹਾਂ ਤੇ 25,000 ਡਾਲਰ ਤੋਂ ਲੈ ਕੇ 1,36,000 ਡਾਲਰ ਦੇ ਵਿਚਕਾਰ ਦੀਆਂ ਚੋਰੀਆਂ ਦਾ ਦੋਸ਼ ਹੈ। ਪੁਲਿਸ ਨੇ ਕਥਿਤ ਅਪਰਾਧੀਆਂ ਦੀ ਜਲਦੀ ਪਛਾਣ ਕਰਨ ਅਤੇ ਸਮੇਂ ਸਿਰ ਕਾਰਵਾਈ ਕਰਨ ਲਈ ਖੁਫੀਆ ਜਾਣਕਾਰੀ ਇਕੱਠੀ ਕਰਨ ਲਈ ਪਰਚੂਨ ਵਿਕਰੇਤਾਵਾਂ ਅਤੇ ਆਸਟ੍ਰੇਲੀਆ ਬਾਰਡਰ ਫੋਰਸ ਨਾਲ ਮਿਲ ਕੇ ਕੰਮ ਕੀਤਾ ਹੈ। ਜਾਂਚ ਜਾਰੀ ਹੈ ਤੇ ਹੋਰ ਗ੍ਰਿਫਤਾਰੀਆਂ ਦੀ ਉਮੀਦ ਹੈ। ਪੁਲਿਸ ਨੇ ਸੰਗਠਿਤ ਪਰਚੂਨ ਚੋਰੀ ਜਾਂ ਚੋਰੀ ਹੋਏ ਸਮਾਨ ਦੀ ਵਿਕਰੀ ਬਾਰੇ ਜਾਣਕਾਰੀ ਰੱਖਣ ਵਾਲੇ ਕਿਸੇ ਵੀ ਵਿਅਕਤੀ ਨੂੰ ਕਾਲ ਕਰਨ ਲਈ ਵੀ ਸੱਦਾ ਦਿੱਤਾ ਹੈ। ਮੈਲਬੌਰਨ ਪੁਲਿਸ ਨੇ 10 ਮਿਲੀਅਨ ਡਾਲਰ ਦੀ ਚੋਰੀ ਦੇ ਰੈਕੇਟ ਦਾ ਪਰਦਾਫਾਸ਼ ਕੀਤਾ ਹੈ। ਇਸ ਦੇ ਵਿੱਚ ਭਾਰਤੀ ਨਾਗਰਿਕਾਂ ਸਮੇਤ 19 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਗ੍ਰਿਫਤਾਰ ਕੀਤੇ ਗਏ ਲੋਕਾਂ ਦੇ ਵਿੱਚ 21 ਤੋਂ 54 ਸਾਲ ਦੀ ਉਮਰ ਦੇ 6 ਪੁਰਸ਼ ਅਤੇ ਇੱਕ ਔਰਤ ਸ਼ਾਮਲ ਹਨ, ਜਿਨ੍ਹਾਂ ਤੇ 25,000 ਡਾਲਰ ਤੋਂ ਲੈ ਕੇ 1,36,000 ਡਾਲਰ ਚੋਰੀ ਕਰਨ ਦੇ ਦੋਸ਼ ਹਨ। ਵਿਕਟੋਰੀਆ ਪੁਲਿਸ ਨੇ ਮੈਲਬੌਰਨ ਦੇ ਸਭ ਤੋਂ ਵੱਡੇ ਕਥਿਤ ਸੰਗਠਿਤ ਪਰਚੂਨ ਚੋਰੀ ਗਰੋਹ ਦਾ ਪਰਦਾਫਾਸ਼ ਕੀਤਾ ਹੈ, ਜਿਨ੍ਹਾਂ ਨੇ ਪਿਛਲੇ 5 ਮਹੀਨਿਆਂ ਦੇ ਵਿੱਚ 10 ਮਿਲੀਅਨ ਡਾਲਰ ਦੀ ਚੋਰੀ ਕੀਤੀ ਹੈ। ਇਹ ਗਰੋਹ, ਜਿਸ ਵਿੱਚ ਕਥਿਤ ਤੌਰ ਤੇ ਅਸਥਾਈ ਵੀਜ਼ਾ ਤੇ ਜ਼ਿਆਦਾਤਰ ਭਾਰਤੀ ਨਾਗਰਿਕ ਸ਼ਾਮਲ ਹਨ, ਨੇ ਮੈਲਬੌਰਨ ਦੇ ਵਿੱਚ ਪ੍ਰਮੁੱਖ ਸੁਪਰ ਮਾਰਕੀਟਾਂ 'ਚ ਇਹਨਾਂ ਨੂੰ ਨਿਸ਼ਾਨਾ ਬਣਾਇਆ ਹੈ। ਇਸ ਗਰੋਹ ਨੇ ਬੇਬੀ ਫਾਰਮੂਲਾ, ਦਵਾਈਆਂ, ਵਿਟਾਮਿਨ, ਚਮੜੀ ਦੀ ਦੇਖਭਾਲ ਕਰਨ ਵਾਲੇ ਉਤਪਾਦ ਜਾਣੀ ਕਿ ਬਿਊਟੀ ਪ੍ਰੋਡਕਟ, ਇਲੈਕਟ੍ਰੋਨਿਕ ਟੁੱਥਬਰਸ਼ ਅਤੇ ਟਾਇਲਟਰੀ ਸਮੇਤ ਕਈ ਹੋਰ ਚੀਜ਼ਾਂ ਚੋਰੀ ਕੀਤੀਆਂ ਹਨ। ਜਾਂਚਕਰਤਾਵਾਂ ਦਾ ਕਹਿਣਾ ਹੈ ਕਿ ਇਹ ਸਮੂਹ ਇੱਕ ਤਾਲਮੇਲ ਵਾਲੇ ਨੈਟਵਰਕ ਦੇ ਅਧੀਨ ਕੰਮ ਕਰਦਾ ਸੀ ਤੇ ਚੋਰੀ ਕੀਤੇ ਸਮਾਨ ਨੂੰ ਮੁਨਾਫੇ ਲਈ ਗੈਰਕਾਨੂੰਨੀ ਵੇਚਣ ਵਾਲਿਆਂ ਦੀ ਮਦਦ ਕਰਦਾ ਸੀ। ਜਾਂਚਕਰਤਾਵਾਂ ਦਾ ਕਹਿਣਾ ਸੀ ਕਿ ਇਹ ਸਮੂਹ ਇੱਕ ਤਾਲਮੇਲ ਵਾਲੇ ਨੈਟਵਰਕ ਦੇ ਅਧੀਨ ਕੰਮ ਕਰਦਾ ਸੀ ਅਤੇ ਚੋਰੀ ਕੀਤੇ ਗਏ ਸਮਾਨ ਨੂੰ ਮੁਨਾਫੇ ਨਾਲ ਅੱਗੇ ਵੇਚਦਾ ਸੀ। ਪੂਰਬੀ ਖੇਤਰ ਡਿਵੀਜ਼ਨ 1 ਦੇ ਜਾਂਚ ਅਤੇ ਜਵਾਬ ਪ੍ਰਬੰਧਕ ਡਿਟੈਕਟਿਵ ਐਕਟਿੰਗ ਇੰਸਪੈਕਟਰ ਰਾਚੇਲ ਸਿਆਵਰੇਲਾ ਨੇ ਇਸ ਕਾਰਵਾਈ ਨੂੰ ਵੱਡੀ ਸਫਲਤਾ ਦੱਸਿਆ ਹੈ। ਉਹਨਾਂ ਨੇ ਕਿਹਾ ਹੈ ਕਿ ਹਾਲ ਹੀ ਦੇ ਸਮੇਂ ਵਿੱਚ ਸੰਗਠਿਤ ਪਰਚੂਨ ਚੋਰੀ ਨੂੰ ਨਿਸ਼ਾਨਾ ਬਣਾਉਣ ਲਈ ਸਾਡੇ ਦੁਆਰਾ ਕੀਤੇ ਗਏ ਸਭ ਤੋਂ ਮਹੱਤਵਪੂਰਨ ਕਾਰਜਾਂ ਦੇ ਵਿੱਚੋਂ ਇੱਕ ਰਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਅਸੀਂ ਦੋਸ਼ ਲਗਾਏ ਹਨ ਕਿ ਇਸ ਗਿਰੋਹ ਨੇ ਨਾ ਸਿਰਫ ਆਪਣੇ ਲਈ ਚੋਰੀ ਕੀਤੀ ਹੈ, ਸਗੋਂ ਚੋਰੀ ਕੀਤੇ ਹੋਏ ਸਮਾਨ ਨੂੰ ਮੁਨਾਫਾ ਕਮਾਉਣ ਲਈ ਅੱਗੇ ਵੀ ਵੇਚਿਆ ਹੈ। ਉਹਨਾਂ ਦੱਸਿਆ ਹੈ ਕਿ ਗ੍ਰਿਫਤਾਰ ਕੀਤੇ ਗਏ ਲੋਕਾਂ ਦੇ ਵਿੱਚ 21 ਤੋਂ 54 ਸਾਲ ਦੀ ਉਮਰ ਦੇ 6 ਪੁਰਸ਼ ਅਤੇ ਇੱਕ ਔਰਤ ਸ਼ਾਮਲ ਹਨ, ਜਿਨ੍ਹਾਂ ਤੇ 25,000 ਡਾਲਰ ਤੋਂ ਲੈ ਕੇ 1,36,000 ਡਾਲਰ ਦੇ ਵਿਚਕਾਰ ਦੀਆਂ ਚੋਰੀਆਂ ਦਾ ਦੋਸ਼ ਹੈ। ਪੁਲਿਸ ਨੇ ਕਥਿਤ ਅਪਰਾਧੀਆਂ ਦੀ ਜਲਦੀ ਪਛਾਣ ਕਰਨ ਅਤੇ ਸਮੇਂ ਸਿਰ ਕਾਰਵਾਈ ਕਰਨ ਲਈ ਖੁਫੀਆ ਜਾਣਕਾਰੀ ਇਕੱਠੀ ਕਰਨ ਲਈ ਪਰਚੂਨ ਵਿਕਰੇਤਾਵਾਂ ਅਤੇ ਆਸਟ੍ਰੇਲੀਆ ਬਾਰਡਰ ਫੋਰਸ ਨਾਲ ਮਿਲ ਕੇ ਕੰਮ ਕੀਤਾ ਹੈ। ਜਾਂਚ ਜਾਰੀ ਹੈ ਤੇ ਹੋਰ ਗ੍ਰਿਫਤਾਰੀਆਂ ਦੀ ਉਮੀਦ ਹੈ। ਪੁਲਿਸ ਨੇ ਸੰਗਠਿਤ ਪਰਚੂਨ ਚੋਰੀ ਜਾਂ ਚੋਰੀ ਹੋਏ ਸਮਾਨ ਦੀ ਵਿਕਰੀ ਬਾਰੇ ਜਾਣਕਾਰੀ ਰੱਖਣ ਵਾਲੇ ਕਿਸੇ ਵੀ ਵਿਅਕਤੀ ਨੂੰ ਕਾਲ ਕਰਨ ਲਈ ਵੀ ਸੱਦਾ ਦਿੱਤਾ ਹੈ। ਮੈਲਬਰਨ ਪੁਲਿਸ ਨੇ 10 ਮਿਲੀਅਨ ਡਾਲਰ ਦੀ ਚੋਰੀ ਦੇ ਰੈਕੇਟ ਦਾ ਪਰਦਾਫਾਸ਼ ਕੀਤਾ ਹੈ। ਇਸ ਦੇ ਵਿੱਚ ਭਾਰਤੀ ਨਾਗਰਿਕਾਂ ਸਮੇਤ 19 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਗ੍ਰਿਫਤਾਰ ਕੀਤੇ ਗਏ ਲੋਕਾਂ ਦੇ ਵਿੱਚ 21 ਤੋਂ 54 ਸਾਲ ਦੀ ਉਮਰ ਦੇ 6 ਪੁਰਸ਼ ਅਤੇ ਇੱਕ ਔਰਤ ਸ਼ਾਮਲ ਹਨ, ਜਿਨ੍ਹਾਂ ਤੇ 25,000 ਡਾਲਰ ਤੋਂ ਲੈ ਕੇ 1,36,000 ਡਾਲਰ ਚੋਰੀ ਕਰਨ ਦੇ ਦੋਸ਼ ਹਨ। ਵਿਕਟੋਰੀਆ ਪੁਲਿਸ ਨੇ ਮੈਲਬਰਨ ਦੇ ਸਭ ਤੋਂ ਵੱਡੇ ਕਥਿਤ ਸੰਗਠਿਤ ਪਰਚੂਨ ਚੋਰੀ ਗਰੋਹ ਦਾ ਪਰਦਾਫਾਸ਼ ਕੀਤਾ ਹੈ, ਜਿਨ੍ਹਾਂ ਨੇ ਪਿਛਲੇ 5 ਮਹੀਨਿਆਂ ਦੇ ਵਿੱਚ 10 ਮਿਲੀਅਨ ਡਾਲਰ ਦੀ ਚੋਰੀ ਕੀਤੀ ਹੈ। ਇਹ ਗਰੋਹ, ਜਿਸ ਵਿੱਚ ਕਥਿਤ ਤੌਰ ਤੇ ਅਸਥਾਈ ਵੀਜ਼ਾ ਤੇ ਜ਼ਿਆਦਾਤਰ ਭਾਰਤੀ ਨਾਗਰਿਕ ਸ਼ਾਮਲ ਹਨ, ਨੇ ਮੈਲਬਰਨ ਦੇ ਵਿੱਚ ਪ੍ਰਮੁੱਖ ਸੁਪਰ ਮਾਰਕੀਟਾਂ 'ਚ ਇਹਨਾਂ ਨੂੰ ਨਿਸ਼ਾਨਾ ਬਣਾਇਆ ਹੈ। ਇਸ ਗਰੋਹ ਨੇ ਬੇਬੀ ਫਾਰਮੂਲਾ, ਦਵਾਈਆਂ, ਵਿਟਾਮਿਨ, ਚਮੜੀ ਦੀ ਦੇਖਭਾਲ ਕਰਨ ਵਾਲੇ ਉਤਪਾਦ ਜਾਣੀ ਕਿ ਬਿਊਟੀ ਪ੍ਰੋਡਕਟ, ਇਲੈਕਟ੍ਰੋਨਿਕ ਟੁੱਥਬਰਸ਼ ਅਤੇ ਟਾਇਲਟਰੀ ਸਮੇਤ ਕਈ ਹੋਰ ਚੀਜ਼ਾਂ ਚੋਰੀ ਕੀਤੀਆਂ ਹਨ। ਜਾਂਚਕਰਤਾਵਾਂ ਦਾ ਕਹਿਣਾ ਹੈ ਕਿ ਇਹ ਸਮੂਹ ਇੱਕ ਤਾਲਮੇਲ ਵਾਲੇ ਨੈਟਵਰਕ ਦੇ ਅਧੀਨ ਕੰਮ ਕਰਦਾ ਸੀ ਤੇ ਚੋਰੀ ਕੀਤੇ ਸਮਾਨ ਨੂੰ ਮੁਨਾਫੇ ਲਈ ਗੈਰਕਾਨੂੰਨੀ ਵੇਚਣ ਵਾਲਿਆਂ ਦੀ ਮਦਦ ਕਰਦਾ ਸੀ। ਜਾਂਚਕਰਤਾਵਾਂ ਦਾ ਕਹਿਣਾ ਸੀ ਕਿ ਇਹ ਸਮੂਹ ਇੱਕ ਤਾਲਮੇਲ ਵਾਲੇ ਨੈਟਵਰਕ ਦੇ ਅਧੀਨ ਕੰਮ ਕਰਦਾ ਸੀ ਅਤੇ ਚੋਰੀ ਕੀਤੇ ਗਏ ਸਮਾਨ ਨੂੰ ਮੁਨਾਫੇ ਨਾਲ ਅੱਗੇ ਵੇਚਦਾ ਸੀ। ਪੂਰਬੀ ਖੇਤਰ ਡਿਵੀਜ਼ਨ 1 ਦੇ ਜਾਂਚ ਅਤੇ ਜਵਾਬ ਪ੍ਰਬੰਧਕ ਡਿਟੈਕਟਿਵ ਐਕਟਿੰਗ ਇੰਸਪੈਕਟਰ ਰਾਚੇਲ ਸਿਆਵਰੇਲਾ ਨੇ ਇਸ ਕਾਰਵਾਈ ਨੂੰ ਵੱਡੀ ਸਫਲਤਾ ਦੱਸਿਆ ਹੈ। ਉਹਨਾਂ ਨੇ ਕਿਹਾ ਹੈ ਕਿ ਹਾਲ ਹੀ ਦੇ ਸਮੇਂ ਵਿੱਚ ਸੰਗਠਿਤ ਪਰਚੂਨ ਚੋਰੀ ਨੂੰ ਨਿਸ਼ਾਨਾ ਬਣਾਉਣ ਲਈ ਸਾਡੇ ਦੁਆਰਾ ਕੀਤੇ ਗਏ ਸਭ ਤੋਂ ਮਹੱਤਵਪੂਰਨ ਕਾਰਜਾਂ ਦੇ ਵਿੱਚੋਂ ਇੱਕ ਰਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਅਸੀਂ ਦੋਸ਼ ਲਗਾਏ ਹਨ ਕਿ ਇਸ ਗਿਰੋਹ ਨੇ ਨਾ ਸਿਰਫ ਆਪਣੇ ਲਈ ਚੋਰੀ ਕੀਤੀ ਹੈ, ਸਗੋਂ ਚੋਰੀ ਕੀਤੇ ਹੋਏ ਸਮਾਨ ਨੂੰ ਮੁਨਾਫਾ ਕਮਾਉਣ ਲਈ ਅੱਗੇ ਵੀ ਵੇਚਿਆ ਹੈ। ਉਹਨਾਂ ਦੱਸਿਆ ਹੈ ਕਿ ਗ੍ਰਿਫਤਾਰ ਕੀਤੇ ਗਏ ਲੋਕਾਂ ਦੇ ਵਿੱਚ 21 ਤੋਂ 54 ਸਾਲ ਦੀ ਉਮਰ ਦੇ 6 ਪੁਰਸ਼ ਅਤੇ ਇੱਕ ਔਰਤ ਸ਼ਾਮਲ ਹਨ, ਜਿਨ੍ਹਾਂ ਤੇ 25,000 ਡਾਲਰ ਤੋਂ ਲੈ ਕੇ 1,36,000 ਡਾਲਰ ਦੇ ਵਿਚਕਾਰ ਦੀਆਂ ਚੋਰੀਆਂ ਦਾ ਦੋਸ਼ ਹੈ। ਪੁਲਿਸ ਨੇ ਕਥਿਤ ਅਪਰਾਧੀਆਂ ਦੀ ਜਲਦੀ ਪਛਾਣ ਕਰਨ ਅਤੇ ਸਮੇਂ ਸਿਰ ਕਾਰਵਾਈ ਕਰਨ ਲਈ ਖੁਫੀਆ ਜਾਣਕਾਰੀ ਇਕੱਠੀ ਕਰਨ ਲਈ ਪਰਚੂਨ ਵਿਕਰੇਤਾਵਾਂ ਅਤੇ ਆਸਟ੍ਰੇਲੀਆ ਬਾਰਡਰ ਫੋਰਸ ਨਾਲ ਮਿਲ ਕੇ ਕੰਮ ਕੀਤਾ ਹੈ।
ਜਾਂਚ ਜਾਰੀ ਹੈ ਤੇ ਹੋਰ ਗ੍ਰਿਫਤਾਰੀਆਂ ਦੀ ਉਮੀਦ ਹੈ। ਪੁਲਿਸ ਨੇ ਸੰਗਠਿਤ ਪ੍ਰਚੂਨ ਚੋਰੀ ਜਾਂ ਚੋਰੀ ਹੋਏ ਸਮਾਨ ਦੀ ਵਿਕਰੀ ਬਾਰੇ ਜਾਣਕਾਰੀ ਰੱਖਣ ਵਾਲੇ ਕਿਸੇ ਵੀ ਵਿਅਕਤੀ ਨੂੰ ਕਾਲ ਕਰਨ ਲਈ ਵੀ ਸੱਦਾ ਦਿੱਤਾ ਹੈ। ਮੈਲਬੌਰਨ ਪੁਲਿਸ ਨੇ 10 ਮਿਲੀਅਨ ਡਾਲਰ ਦੀ ਚੋਰੀ ਦੇ ਰੈਕੇਟ ਦਾ ਪਰਦਾਫਾਸ਼ ਕੀਤਾ ਹੈ। ਇਸ ਦੇ ਵਿੱਚ ਭਾਰਤੀ ਨਾਗਰਿਕਾਂ ਸਮੇਤ 19 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਗ੍ਰਿਫਤਾਰ ਕੀਤੇ ਗਏ ਲੋਕਾਂ ਦੇ ਵਿੱਚ 21 ਤੋਂ 54 ਸਾਲ ਦੀ ਉਮਰ ਦੇ 6 ਪੁਰਸ਼ ਅਤੇ ਇੱਕ ਔਰਤ ਸ਼ਾਮਲ ਹਨ, ਜਿਨ੍ਹਾਂ ਤੇ 25,000 ਡਾਲਰ ਤੋਂ ਲੈ ਕੇ 1,36,000 ਡਾਲਰ ਚੋਰੀ ਕਰਨ ਦੇ ਦੋਸ਼ ਹਨ। ਵਿਕਟੋਰੀਆ ਪੁਲਿਸ ਨੇ ਮੈਲਬੌਰਨ ਦੇ ਸਭ ਤੋਂ ਵੱਡੇ ਕਥਿਤ ਸੰਗਠਿਤ ਪ੍ਰਚੂਨ ਚੋਰੀ ਗਰੋਹ ਦਾ ਪਰਦਾਫਾਸ਼ ਕੀਤਾ ਹੈ, ਜਿਨ੍ਹਾਂ ਨੇ ਪਿਛਲੇ 5 ਮਹੀਨਿਆਂ ਦੇ ਵਿੱਚ 10 ਮਿਲੀਅਨ ਡਾਲਰ ਦੀ ਚੋਰੀ ਕੀਤੀ ਹੈ। ਇਹ ਗਰੋਹ, ਜਿਸ ਵਿੱਚ ਕਥਿਤ ਤੌਰ ਤੇ ਅਸਥਾਈ ਵੀਜ਼ਾ ਤੇ ਜ਼ਿਆਦਾਤਰ ਭਾਰਤੀ ਨਾਗਰਿਕ ਸ਼ਾਮਲ ਹਨ, ਨੇ ਮੈਲਬੌਰਨ ਦੇ ਵਿੱਚ ਪ੍ਰਮੁੱਖ ਸੁਪਰ ਮਾਰਕੀਟਾਂ 'ਚ ਇਹਨਾਂ ਨੂੰ ਨਿਸ਼ਾਨਾ ਬਣਾਇਆ ਹੈ। ਇਸ ਗਰੋਹ ਨੇ ਬੇਬੀ ਫਾਰਮੂਲਾ, ਦਵਾਈਆਂ, ਵਿਟਾਮਿਨ, ਚਮੜੀ ਦੀ ਦੇਖਭਾਲ ਕਰਨ ਵਾਲੇ ਉਤਪਾਦ ਯਾਨੀ ਕਿ ਬਿਊਟੀ ਪ੍ਰੋਡਕਟ, ਇਲੈਕਟ੍ਰੋਨਿਕ ਟੁੱਥਬਰਸ਼ ਅਤੇ ਟਾਇਲਟਰੀ ਸਮੇਤ ਕਈ ਹੋਰ ਚੀਜ਼ਾਂ ਚੋਰੀ ਕੀਤੀਆਂ ਹਨ। ਜਾਂਚਕਰਤਾਵਾਂ ਦਾ ਕਹਿਣਾ ਹੈ ਕਿ ਇਹ ਸਮੂਹ ਇੱਕ ਤਾਲਮੇਲ ਵਾਲੇ ਨੈਟਵਰਕ ਦੇ ਅਧੀਨ ਕੰਮ ਕਰਦਾ ਸੀ ਤੇ ਚੋਰੀ ਕੀਤੇ ਸਮਾਨ ਨੂੰ ਮੁਨਾਫੇ ਲਈ ਗੈਰਕਾਨੂੰਨੀ ਵੇਚਣ ਵਾਲਿਆਂ ਦੀ ਮਦਦ ਕਰਦਾ ਸੀ। ਜਾਂਚਕਰਤਾਵਾਂ ਦਾ ਕਹਿਣਾ ਸੀ ਕਿ ਇਹ ਸਮੂਹ ਇੱਕ ਤਾਲਮੇਲ ਵਾਲੇ ਨੈਟਵਰਕ ਦੇ ਅਧੀਨ ਕੰਮ ਕਰਦਾ ਸੀ ਅਤੇ ਚੋਰੀ ਕੀਤੇ ਗਏ ਸਮਾਨ ਨੂੰ ਮੁਨਾਫੇ ਨਾਲ ਅੱਗੇ ਵੇਚਦਾ ਸੀ। ਪੂਰਬੀ ਖੇਤਰ ਡਿਵੀਜ਼ਨ 1 ਦੇ ਜਾਂਚ ਅਤੇ ਜਵਾਬ ਪ੍ਰਬੰਧਕ ਡਿਟੈਕਟਿਵ ਐਕਟਿੰਗ ਇੰਸਪੈਕਟਰ ਰਾਚੇਲ ਸਿਆਵਰੇਲਾ ਨੇ ਇਸ ਕਾਰਵਾਈ ਨੂੰ ਵੱਡੀ ਸਫਲਤਾ ਦੱਸਿਆ ਹੈ। ਉਹਨਾਂ ਨੇ ਕਿਹਾ ਹੈ ਕਿ ਹਾਲ ਹੀ ਦੇ ਸਮੇਂ ਵਿੱਚ ਸੰਗਠਿਤ ਪ੍ਰਚੂਨ ਚੋਰੀ ਨੂੰ ਨਿਸ਼ਾਨਾ ਬਣਾਉਣ ਲਈ ਸਾਡੇ ਦੁਆਰਾ ਕੀਤੇ ਗਏ ਸਭ ਤੋਂ ਮਹੱਤਵਪੂਰਨ ਕਾਰਜਾਂ ਦੇ ਵਿੱਚੋਂ ਇੱਕ ਰਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਅਸੀਂ ਦੋਸ਼ ਲਗਾਏ ਹਨ ਕਿ ਇਸ ਗਰੋਹ ਨੇ ਨਾ ਸਿਰਫ ਆਪਣੇ ਲਈ ਚੋਰੀ ਕੀਤੀ ਹੈ, ਸਗੋਂ ਚੋਰੀ ਕੀਤੇ ਹੋਏ ਸਮਾਨ ਨੂੰ ਮੁਨਾਫਾ ਕਮਾਉਣ ਲਈ ਅੱਗੇ ਵੀ ਵੇਚਿਆ ਹੈ। ਉਹਨਾਂ ਦੱਸਿਆ ਹੈ ਕਿ ਗ੍ਰਿਫਤਾਰ ਕੀਤੇ ਗਏ ਲੋਕਾਂ ਦੇ ਵਿੱਚ 21 ਤੋਂ 54 ਸਾਲ ਦੀ ਉਮਰ ਦੇ 6 ਪੁਰਸ਼ ਅਤੇ ਇੱਕ ਔਰਤ ਸ਼ਾਮਲ ਹਨ, ਜਿਨ੍ਹਾਂ ਤੇ 25,000 ਡਾਲਰ ਤੋਂ ਲੈ ਕੇ 1,36,000 ਡਾਲਰ ਦੇ ਵਿਚਕਾਰ ਦੀਆਂ ਚੋਰੀਆਂ ਦਾ ਦੋਸ਼ ਹੈ। ਪੁਲਿਸ ਨੇ ਕਥਿਤ ਅਪਰਾਧੀਆਂ ਦੀ ਜਲਦੀ ਪਛਾਣ ਕਰਨ ਅਤੇ ਸਮੇਂ ਸਿਰ ਕਾਰਵਾਈ ਕਰਨ ਲਈ ਖੁਫੀਆ ਜਾਣਕਾਰੀ ਇਕੱਠੀ ਕਰਨ ਲਈ ਪ੍ਰਚੂਨ ਵਿਕਰੇਤਾਵਾਂ ਅਤੇ ਆਸਟ੍ਰੇਲੀਆ ਬਾਰਡਰ ਫੋਰਸ ਨਾਲ ਮਿਲ ਕੇ ਕੰਮ ਕੀਤਾ ਹੈ। ਜਾਂਚ ਜਾਰੀ ਹੈ ਤੇ ਹੋਰ ਗ੍ਰਿਫਤਾਰੀਆਂ ਦੀ ਉਮੀਦ ਹੈ। ਪੁਲਿਸ ਨੇ ਸੰਗਠਿਤ ਪ੍ਰਚੂਨ ਚੋਰੀ ਜਾਂ ਚੋਰੀ ਹੋਏ ਸਮਾਨ ਦੀ ਵਿਕਰੀ ਬਾਰੇ ਜਾਣਕਾਰੀ ਰੱਖਣ ਵਾਲੇ ਕਿਸੇ ਵੀ ਵਿਅਕਤੀ ਨੂੰ ਕਾਲ ਕਰਨ ਲਈ ਵੀ ਸੱਦਾ ਦਿੱਤਾ ਹੈ। ਮੈਲਬੌਰਨ ਪੁਲਿਸ ਨੇ 10 ਮਿਲੀਅਨ ਡਾਲਰ ਦੀ ਚੋਰੀ ਦੇ ਰੈਕੇਟ ਦਾ ਪਰਦਾਫਾਸ਼ ਕੀਤਾ ਹੈ। ਇਸ ਦੇ ਵਿੱਚ ਭਾਰਤੀ ਨਾਗਰਿਕਾਂ ਸਮੇਤ 19 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਗ੍ਰਿਫਤਾਰ ਕੀਤੇ ਗਏ ਲੋਕਾਂ ਦੇ ਵਿੱਚ 21 ਤੋਂ 54 ਸਾਲ ਦੀ ਉਮਰ ਦੇ 6 ਪੁਰਸ਼ ਅਤੇ ਇੱਕ ਔਰਤ ਸ਼ਾਮਲ ਹਨ, ਜਿਨ੍ਹਾਂ ਤੇ 25,000 ਡਾਲਰ ਤੋਂ ਲੈ ਕੇ 1,36,000 ਡਾਲਰ ਚੋਰੀ ਕਰਨ ਦੇ ਦੋਸ਼ ਹਨ। ਵਿਕਟੋਰੀਆ ਪੁਲਿਸ ਨੇ ਮੈਲਬੌਰਨ ਦੇ ਸਭ ਤੋਂ ਵੱਡੇ ਕਥਿਤ ਸੰਗਠਿਤ ਪ੍ਰਚੂਨ ਚੋਰੀ ਗਰੋਹ ਦਾ ਪਰਦਾਫਾਸ਼ ਕੀਤਾ ਹੈ, ਜਿਨ੍ਹਾਂ ਨੇ ਪਿਛਲੇ 5 ਮਹੀਨਿਆਂ ਦੇ ਵਿੱਚ 10 ਮਿਲੀਅਨ ਡਾਲਰ ਦੀ ਚੋਰੀ ਕੀਤੀ ਹੈ।
ਇਹ ਗਰੋਹ, ਜਿਸ ਵਿੱਚ ਕਥਿਤ ਤੌਰ ਤੇ ਅਸਥਾਈ ਵੀਜ਼ਾ ਤੇ ਜ਼ਿਆਦਾਤਰ ਭਾਰਤੀ ਨਾਗਰਿਕ ਸ਼ਾਮਲ ਹਨ, ਨੇ ਮੈਲਬੌਰਨ ਦੇ ਵਿੱਚ ਪ੍ਰਮੁੱਖ ਸੁਪਰ ਮਾਰਕੀਟਾਂ 'ਚ ਇਹਨਾਂ ਨੂੰ ਨਿਸ਼ਾਨਾ ਬਣਾਇਆ ਹੈ। ਇਸ ਗਰੋਹ ਨੇ ਬੇਬੀ ਫਾਰਮੂਲਾ, ਦਵਾਈਆਂ, ਵਿਟਾਮਿਨ, ਚਮੜੀ ਦੀ ਦੇਖਭਾਲ ਕਰਨ ਵਾਲੇ ਉਤਪਾਦ ਜਾਣੀ ਕਿ ਬਿਊਟੀ ਪ੍ਰੋਡਕਟ, ਇਲੈਕਟ੍ਰੋਨਿਕ ਟੁੱਥਬਰਸ਼ ਅਤੇ ਟਾਇਲਟਰੀ ਸਮੇਤ ਕਈ ਹੋਰ ਚੀਜ਼ਾਂ ਚੋਰੀ ਕੀਤੀਆਂ ਹਨ। ਜਾਂਚਕਰਤਾਵਾਂ ਦਾ ਕਹਿਣਾ ਹੈ ਕਿ ਇਹ ਸਮੂਹ ਇੱਕ ਤਾਲਮੇਲ ਵਾਲੇ ਨੈਟਵਰਕ ਦੇ ਅਧੀਨ ਕੰਮ ਕਰਦਾ ਸੀ ਤੇ ਚੋਰੀ ਕੀਤੇ ਸਮਾਨ ਨੂੰ ਮੁਨਾਫੇ ਲਈ ਗੈਰਕਾਨੂੰਨੀ ਵੇਚਣ ਵਾਲਿਆਂ ਦੀ ਮਦਦ ਕਰਦਾ ਸੀ। ਜਾਂਚਕਰਤਾਵਾਂ ਦਾ ਕਹਿਣਾ ਸੀ ਕਿ ਇਹ ਸਮੂਹ ਇੱਕ ਤਾਲਮੇਲ ਵਾਲੇ ਨੈਟਵਰਕ ਦੇ ਅਧੀਨ ਕੰਮ ਕਰਦਾ ਸੀ ਅਤੇ ਚੋਰੀ ਕੀਤੇ ਗਏ ਸਮਾਨ ਨੂੰ ਮੁਨਾਫੇ ਨਾਲ ਅੱਗੇ ਵੇਚਦਾ ਸੀ। ਪੂਰਬੀ ਖੇਤਰ ਡਿਵੀਜ਼ਨ 1 ਦੇ ਜਾਂਚ ਅਤੇ ਜਵਾਬ ਪ੍ਰਬੰਧਕ ਡਿਟੈਕਟਿਵ ਐਕਟਿੰਗ ਇੰਸਪੈਕਟਰ ਰਾਚੇਲ ਸਿਆਵਰੇਲਾ ਨੇ ਇਸ ਕਾਰਵਾਈ ਨੂੰ ਵੱਡੀ ਸਫਲਤਾ ਦੱਸਿਆ ਹੈ। ਉਹਨਾਂ ਨੇ ਕਿਹਾ ਹੈ ਕਿ ਹਾਲ ਹੀ ਦੇ ਸਮੇਂ ਵਿੱਚ ਸੰਗਠਿਤ ਪਰਚੂਨ ਚੋਰੀ ਨੂੰ ਨਿਸ਼ਾਨਾ ਬਣਾਉਣ ਲਈ ਸਾਡੇ ਦੁਆਰਾ ਕੀਤੇ ਗਏ ਸਭ ਤੋਂ ਮਹੱਤਵਪੂਰਨ ਕਾਰਜਾਂ ਦੇ ਵਿੱਚੋਂ ਇੱਕ ਰਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਅਸੀਂ ਦੋਸ਼ ਲਗਾਏ ਹਨ ਕਿ ਇਸ ਗਰੋਹ ਨੇ ਨਾ ਸਿਰਫ ਆਪਣੇ ਲਈ ਚੋਰੀ ਕੀਤੀ ਹੈ, ਸਗੋਂ ਚੋਰੀ ਕੀਤੇ ਹੋਏ ਸਮਾਨ ਨੂੰ ਮੁਨਾਫਾ ਕਮਾਉਣ ਲਈ ਅੱਗੇ ਵੀ ਵੇਚਿਆ ਹੈ। ਉਹਨਾਂ ਦੱਸਿਆ ਹੈ ਕਿ ਗ੍ਰਿਫਤਾਰ ਕੀਤੇ ਗਏ ਲੋਕਾਂ ਦੇ ਵਿੱਚ 21 ਤੋਂ 54 ਸਾਲ ਦੀ ਉਮਰ ਦੇ ਛੇ ਪੁਰਸ਼ ਅਤੇ ਇੱਕ ਔਰਤ ਸ਼ਾਮਲ ਹਨ, ਜਿਨ੍ਹਾਂ ਤੇ 25,000 ਡਾਲਰ ਤੋਂ ਲੈ ਕੇ 1,36,000 ਡਾਲਰ ਦੇ ਵਿਚਕਾਰ ਦੀਆਂ ਚੋਰੀਆਂ ਦਾ ਦੋਸ਼ ਹੈ। ਪੁਲਿਸ ਨੇ ਕਥਿਤ ਅਪਰਾਧੀਆਂ ਦੀ ਜਲਦੀ ਪਛਾਣ ਕਰਨ ਅਤੇ ਸਮੇਂ ਸਿਰ ਕਾਰਵਾਈ ਕਰਨ ਲਈ ਖੁਫੀਆ ਜਾਣਕਾਰੀ ਇਕੱਠੀ ਕਰਨ ਲਈ ਪਰਚੂਨ ਵਿਕਰੇਤਾਵਾਂ ਅਤੇ ਆਸਟ੍ਰੇਲੀਆ ਬਾਰਡਰ ਫੋਰਸ ਨਾਲ ਮਿਲ ਕੇ ਕੰਮ ਕੀਤਾ ਹੈ। ਜਾਂਚ ਜਾਰੀ ਹੈ ਤੇ ਹੋਰ ਗ੍ਰਿਫਤਾਰੀਆਂ ਦੀ ਉਮੀਦ ਹੈ। ਪੁਲਿਸ ਨੇ ਸੰਗਠਿਤ ਪਰਚੂਨ ਚੋਰੀ ਜਾਂ ਚੋਰੀ ਹੋਏ ਸਮਾਨ ਦੀ ਵਿਕਰੀ ਬਾਰੇ ਜਾਣਕਾਰੀ ਰੱਖਣ ਵਾਲੇ ਕਿਸੇ ਵੀ ਵਿਅਕਤੀ ਨੂੰ ਕਾਲ ਕਰਨ ਲਈ ਵੀ ਸੱਦਾ ਦਿੱਤਾ ਹੈ।